ਗੱਭਣ ਹੋਣਾ ਨੇ।
ਹਾਂ, ਕੱਟੀ ਬਾਈ ਪੂਰੇ ਸ਼ੌਂਕ ਨਾਲ ਪਾਲੀ ਆ, ਪੂਰੀ ਤਿਆਰ ਕਰੀ ਹੈਗੀ ਦੇਖ।
ਠੀਕ ਹੈ, ਇਹਦੀ ਵੀ ਕੱਟੀ ਆ।
ਹਾਂ, ਇਸੀ ਦੀ ਕੱਟੀ ਆ ਬਾਈ।
ਲੋ ਭਰਾ, ਤੋਰਾ ਤਾਰਾ ਚੈੱਕ ਕਰ ਸਕਦੇ। ਲਿਓ ਭਰਾ, ਮੋੜ ਲਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੌੜਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਪਿੰਡ ਕੋਲੇ ਆ। ਬਾਈ ਕੋਲ ਬੂਰੀ ਝੋਟੀ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai। ਕਈ ਭਰਾਵਾਂ ਦੀ ਡਿਮਾਂਡ ਸੀ ਵੀ ਬੂਰੀ ਝੋਟੀ ਚਾਹੀਦੀ ਆ ਤੇ ਬਾਈ ਕੋਲ ਬੂਰੀ ਝੋਟੀ ਵਿਕਾਊ ਆ ਭਰਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਿੰਦਰ ਸਿੰਘ ਜੀ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ।
ਠੀਕ ਆ। ਝੋਟੀ ਵੀਰੇ ਕਿਵੇਂ ਸੂਈ ਸੂਈ ਵੀ ਸੀ ਇਹ?
ਸੂਆ ਬਾਈ ਪਹਿਲੇ ਹੀ ਸੂਈ ਆ ਇਹ।
ਠੀਕ ਆ।
ਦੂਜੇ ਵਾਸਤੇ ਬਾਈ ਇਹ ਰਹੀ ਨਹੀਂ, ਆਪਾਂ ਐਵੇਂ ਕਹਿ ਦਈਏ ਵੀ ਗੱਪ ਮਾਰ ਕੇ ਦੇ ਦਈਏ ਕਿਸੇ ਨੂੰ।
ਠੀਕ ਆ।
ਇਹ ਬਾਈ ਰਹੀ ਨਹੀਂ ਗੀ ਤੇ ਦੁੱਧੋਂ ਹਟ ਗਈ।
ਠੀਕ ਆ।
ਦੁੱਧ ਹੈ ਨਹੀਂਗਾ ਬਾਈ।
ਕਦੋਂ ਕੋ ਟਰਾਈ ਕੀਤੀ ਆ?
ਇਹਨੂੰ ਬਾਈ ਹੋ ਗਏ 10 ਕੁ ਦਿਨ ਹੋ ਗਏ।
ਥਣ ਥੁਣ ਚੈੱਕ ਕਰਾਉਂਦੀ ਮੈਡਮ?
ਥਣ ਨਹੀਂ, ਥਣ ਬਾਈ ਉਹ ਪਾਸ ਆ ਗਏ।
ਹਾਂ।
ਕਰਾ ਦੇ ਕਰਾ ਦੇ, ਕੋਈ ਆਪਾਂ ਦੇਖੀ ਨਹੀਂ ਆਣਾ ਇਹਦੇ ਬਾਅਦ ਚੋਂ।
ਠੀਕ ਆ।
ਹਾਂ।
ਤੋਰ ਦੋ ਭਰਾ। ਲਓ ਭਰਾ, ਕੱਦ ਵੱਡ ਸੁੱਖ ਨਾਲ ਸੋਹਣਾ। ਬਾਈ ਕਹਿੰਦਾ ਵੀ ਰਹੀ ਨੀ ਐਤਕੀਂ। ਤੇ ਲਓ ਭਰਾ, ਤੋਰ ਦੋ ਤੋਰ ਦੋ ਤੋਰ ਦੋ। ਲਓ ਜੀ, ਇਹ ਪਹਿਲੇ ਸੂਏ ਦੀ ਕੱਟੀ ਉਹ ਵੀਰੇ?
ਹਾਂ ਬਾਈ।
ਐਤਕੀਂ ਦੂਜੇ ਸੂਏ ਗੱਭਣ ਹੋਣਾ ਨੇ। ਠੀਕ
ਹਾਂ, ਕੱਟੀ ਬਾਈ ਪੂਰੇ ਸ਼ੌਂਕ ਨਾਲ ਪਾਲੀ ਆ, ਪੂਰੀ ਤਿਆਰ ਕਰੀ ਹੈਗੀ ਦੇਖ।
ਠੀਕ ਹੈ, ਇਹਦੀ ਵੀ ਕੱਟੀ ਆ।
ਹਾਂ, ਇਸੀ ਦੀ ਕੱਟੀ ਆ ਬਾਈ।
ਲਓ ਭਰਾ, ਤੋਰਾ ਤਾਰਾ ਚੈੱਕ ਕਰ ਸਕਦੇ। ਲਿਓ ਭਰਾ, ਮੋੜ ਲਿਓ। ਲਓ ਜੀ, ਪਹਿਲੇ ਸੂਏ ਦੀ ਉਹ ਕੱਟੀ ਆ ਤੇ ਦੂਜੇ ਸੂਏ ਗੱਭਣ ਨਹੀਂ ਰਹੀ, ਠੀਕ ਹੈ ਨਾ। ਤੇ ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay bye.